ਪਾਰਟੀ ਔਰ ਕਾਂਗਰਸ ਗਠਬੰਧਨ ਇਹ ਪਹਿਲੀ ਵਾਰੀ punjab ਵਿੱਚ ਹੋਇਆ ਕਿ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਹੈ, ਮੇਨ ਆਪੋਜੀਸ਼ਨ ਪਾਰਟੀ ਕਾਂਗਰਸ, ਉਹਨਾਂ ਦਾ ਹੋ ਗਿਆ ਗਠਬੰਧਨ। ਔਰ ਗਠਬੰਧਨ ਹੋ ਗਿਆ ਧੱਕੇ ਕਰਨ ਦਾ, ਗਠਬੰਧਨ ਹੋ ਗਿਆ ਭ੍ਰਿਸ਼ਟਾਚਾਰ ਕਰਨ ਦਾ, ਗਠਬੰਧਨ ਹੋ ਗਿਆ ਇਲੈਕਸ਼ਨ ਨਾ ਕਰਾਉਣ ਦਾ। ਇਹ ਪਹਿਲੀ ਵਾਰੀ ਹਿਸਟਰੀ 'ਚ ਹੋਇਆ, 91 ਸੰਨ ਤੋਂ ਨਗਰ ਨਿਗਮ ਬਣਿਆ ਕਿ ਅੱਜ 3 ਸਾਲ ਇਹਨਾਂ ਨੇ ਲੋਕਾਂ ਦੇ ਡਰ ਤੋਂ, ਇਹ ਦੋਨੋਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਔਰ ਜਿਹੜੀ ਕਾਂਗਰਸ ਹੈ, ਉਹਨਾਂ ਨੇ ਇਲੈਕਸ਼ਨ ਨਹੀਂ ਕਰਵਾਏ ਕਾਰਪੋਰੇਸ਼ਨਾਂ ਦੇ, ਨਗਰ ਕੌਂਸਲਾਂ ਦੇ। ਪਰ ਮੈਂ ਧੰਨਵਾਦੀ ਹਾਂ ਮਾਨਯੋਗ ਅਦਾਲਤ ਦਾ ਕਿ ਜਿਨ੍ਹਾਂ ਦੇ ਕਹਿਣ ਦੇ ਉੱਤੇ, ਡਾਇਰੈਕਸ਼ਨ ਦੇ ਉੱਤੇ ਅੱਜ ਇਲੈਕਸ਼ਨ ਹੋ ਰਹੇ ਹੈ। ਪਰ ਕਿਉਂਕਿ ਇਹ ਡਰੇ ਹੋਏ ਨੇ ਹਾਰਨ ਤੋਂ, ਪਹਿਲੇ ਵੀ ਇਹ ਅਫਸਰਾਂ ਦੇ ਮਾਧਿਅਮ ਦੇ ਨਾਲ 3 ਸਾਲ ਆਪਣਾ ਭ੍ਰਿਸ਼ਟਾਚਾਰ ਕਰਦੇ ਰਹੇ ਔਰ ਨਗਰ ਨਿਗਮ ਚਲਾਉਂਦੇ ਰਹੇ। ਹੁਣ ਕਿਉਂਕਿ ਅਦਾਲਤ ਕਰਕੇ ਇਹਨਾਂ ਦੇ ਹੱਥੋਂ ਉਹ ਸ਼ੜਯੰਤਰ ਨਿਕਲ ਗਿਆ ਤੇ ਅੱਜ ਇਲੈਕਸ਼ਨ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਹੈ। ਮੈਨੂੰ 30 ਸਾਲ ਹੋ ਗਏ ਸਕਰੀय ਰਾਜਨੀਤੀ 'ਚ, ਮੈਂ 3 ਵਾਰੀ ਕਾਉਂਸਲਰ ਬਣਿਆ, ਮੈਂ ਮੇਅਰ ਵੀ ਬਣਿਆ, ਮੈਂ MP ਵੀ ਬਣਿਆ ਔਰ ਮੈਂ punjab ਬੀਜੇਪੀ ਦਾ ਪ੍ਰਧਾਨ ਵੀ ਬਣਿਆ, ਪਰ ਮੈਂ ਨਹੀਂ ਦੇਖਿਆ ਐਸੀ ਧੱਕੇਸ਼ਾਹੀ ਕਿ ਮੈਂ ਪਹਿਲੇ ਐਗਜ਼ਾਮਪਲ ਦਿਆਂਗਾ ਕਿ ਖੁਸ਼ਦਿਲ ਸਿੰਘ ਨੇ, ਸਾਡੇ ਨਾਰਥ ਕਨਸਟੀਚੁਐਂਸੀ ਦੇ ਜਿਹੜੇ ਇਲੈਕਟੋਰਲ ਆਫੀਸਰ ਨੇ, ਉਹ ਅੱਜ ਨਵਾਂ ਹੀ ਕਾਨੂੰਨ ਲੈ ਕੇ ਆ ਗਏ। ਨਾਰਮਲੀ ਕੀ ਹੁੰਦਾ ਹੈ, 11 ਤੋਂ 3 ਤੱਕ ਸੀ ਆਬਜੈਕਸ਼ਨ ਦਾ ਟਾਈਮ, ਉਹ ਇਸ ਕਰਕੇ ਦਿੱਤਾ ਜਾਂਦਾ ਹੈ ਕਿ ਵਾਰਡ ਜ਼ਿਆਦਾ ਹੁੰਦੇ ਨੇ, ਇੱਕ ਇੱਕ ਵਾਰਡ ਨਿਪਟਾਈ ਜਾਓ। ਨਾਰਮਲੀ ਕੀ ਹੁੰਦਾ ਕਿ ਵਾਰਡ ਨੂੰ ਜਿਸ ਵੇਲੇ ਆਵਾਜ਼ ਪੈਂਦੀ ਹੈ ਤੇ ਜਿੰਨੇ ਉੱਥੇ ਕੈਂਡੀਡੇਟਸ ਹੁੰਦੇ ਨੇ ਉਹਨਾਂ ਨੂੰ ਅੰਦਰ ਬੁਲਾ ਲਿਆ ਜਾਂਦਾ ਔਰ ਉਹਨਾਂ ਨੂੰ ਪੁੱਛਿਆ ਜਾਂਦਾ ਤੁਹਾਨੂੰ ਕੋਈ ਆਬਜੈਕਸ਼ਨ ਤਾਂ ਨਹੀਂ ਹੈ, ਔਰ ਉਹ ਉਸ ਵੇਲੇ ਕਹਿੰਦੇ ਨੇ ਜੇ ਉਹਨਾਂ ਨੂੰ ਆਬਜੈਕਸ਼ਨ ਹੋਏ ਤਾਂ ਉਹਦੇ 'ਤੇ ਸੁਣਵਾਈ ਹੁੰਦੀ ਹੈ, ਕ੍ਰੋਸ ਆਰਗੂਮੈਂਟ ਹੁੰਦਾ, ਔਰ ਜੇ ਨਾ ਹੋਏ ਤਾਂ ਉਸੇ ਵੇਲੇ ਉਹਨਾਂ ਨੂੰ ਜਿਹੜੇ ਰਿਕੁਆਇਰਡ ਲਿਟਰੇਚਰ ਹੈ, ਜਿਹਦੇ ਹਿਸਾਬ ਦੀ ਕਾਪੀ ਹੈ ਜਾਂ ਹੋਰ ਡਾਇਰੈਕਸ਼ਨਸ ਨੇ ਇਲੈਕਸ਼ਨ ਕਮਿਸ਼ਨ ਦੀਆਂ, ਉਹ ਹੈਂਡਓਵਰ ਕਰਕੇ ਕਿਹਾ ਜਾਂਦਾ ਕਿ ਤੁਸੀਂ ਕਲੀਅਰ ਹੋ। ਪਰ ਖੁਸ਼ਦਿਲ ਜੀ ਜਿਹੜੇ ਕਿ ਸ਼ਾਇਦ PCS ਅਫਸਰ ਨੇ, ਮੈਂ ਉਹਨਾਂ ਨੂੰ 2-3 ਵਾਰੀ ਇਹ ਬੇਨਤੀ ਕੀਤੀ ਕਿ ਖੁਸ਼ਦਿਲ ਜੀ ਇਹ ਗਲਤ ਕਰ ਰਹੇ ਹੋ। ਉਹ ਮੈਨੂੰ ਕਹਿੰਦੇ ਨੇ ਕਿ ਮੈਂ ਤਾਂ 3 ਵਜੇ ਤੋਂ ਬਾਅਦ ਲਿਸਟ ਜਾਰੀ ਕਰਾਂਗਾ। ਹੁਣ ਕੀ ਇਹ ਦਾਲ 'ਚ ਕਾਲਾ ਕਰਨ ਵਾਲੇ ਨੇ ਕਿ ਬਿਨਾਂ ਸੁਣੇ ਇਹ ਜਿਹੜੇ ਕਾਗਜ਼ ਜਿਹੜੇ ਨੇ ਉਹ ਲੋਕਾਂ ਦੇ ਰਿਜੈਕਟ ਕਰਨ ਵਾਲੇ ਨੇ। ਮੈਂ ਖੁਸ਼ਦਿਲ ਜੀ ਨੂੰ ਕਿਹਾ ਵੀ ਹੈ ਕਿ ਮੈਂ ਕਿਹਾ ਮੈਂ ਵੀ ਇਲੈਕਸ਼ਨ ਲੜੇ ਨੇ, ਹਮੇਸ਼ਾ ਇਹ ਹੁੰਦਾ ਹੈ ਕਿ ਜਿਸ ਵੇਲੇ ਆਬਜੈਕਸ਼ਨ ਖਤਮ ਹੋ ਜਾਣ ਤੇ ਪੇਪਰ ਦਿੱਤੇ ਜਾਂਦੇ, ਟਾਈਮ ਤੇ ਇਸ ਕਰਕੇ ਜ਼ਿਆਦਾ ਹੁੰਦਾ 3 ਵਜੇ ਤੱਕ ਕਿ ਵਾਰਡ ਇੱਕ ਇੱਕ ਕਰਕੇ ਟਾਈਮ ਲੈਂਦਾ, ਤੇ ਤੁਸੀਂ ਸਾਰੀਆਂ ਲਿਸਟਾਂ ਰੋਕ ਕੇ ਬੈਠ ਗਏ। ਹੁਣ ਕੱਲ੍ਹ ਨੂੰ ਤੁਸੀਂ ਕਿਸੇ ਦਾ ਨਾਂ ਕੱਟਦੇ ਹੋ, ਉਹ ਆਪਣਾ ਬਚਾਅ ਕਿਸ ਤਰ੍ਹਾਂ ਕਰੇਗਾ, ਘਰ ਜਾ ਕੇ ਉਹ ਕਿੱਦਾਂ ਆਰਗੂਮੈਂਟ ਕਰੇਗਾ? ਪਰ ਨਹੀਂ, ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਜਿਹੜਾ ਗਠਬੰਧਨ ਹੈ, ਇੰਡੀ ਗਠਬੰਧਨ, ਇਹ ਉਹਦਾ ਸ਼ੜਯੰਤਰ ਹੈ ਕਿ ਜਿਹੜੇ ਚੰਗੇ ਕੈਂਡੀਡੇਟ ਨੇ, ਬੀਜੇਪੀ ਦਾ ਮੇਅਰ ਬਣਨ ਵਾਲਾ ਹਰ ਜਗ੍ਹਾ, ਲੋਕੀ ਤੰਗ ਆਏ ਪਏ ਨੇ ਆਮ ਆਦਮੀ ਪਾਰਟੀ ਤੋਂ ਤੇ ਕਾਂਗਰਸ ਤੋਂ। ਹੁਣ ਇਹ ਪਿਛਲੇ ਦਰਵਾਜ਼ੇ ਤੋਂ ਲੋਕਤੰਤਰ ਦੀ ਹੱਤਿਆ ਕਰਕੇ ਆਪਣੇ ਨਗਰ ਨਿਗਮ, ਨਗਰ ਕੌਂਸਲਾਂ ਬਣਾਉਣੇ ਚਾਹੁੰਦੇ ਨੇ। ਮੈਂ ਅੰਮ੍ਰਿਤਸਰ ਦੀ ਗੱਲ ਕਰ ਰਿਹਾ। ਫਿਰ ਮੈਂ DC ਸਾਹਿਬ ਸਾਕਸ਼ੀ ਸਿਨਹਾ ਜੀ ਨਾਲ ਗੱਲ ਕੀਤੀ, ਜਿਹੜਾ ਬੜਾ ਜ਼ਿੰਮੇਵਾਰ ਅਫਸਰ ਨੇ, ਅੱਜ ਇੰਨਾ ਇੰਪੋਰਟੈਂਟ ਦਿਨ ਸੀ, ਉਹ ਕਹਿੰਦੇ ਜੀ ਮੈਂ ਦਿੱਲੀ ਚੀਫ ਸੈਕਟਰੀ ਦੀ ਮੀਟਿੰਗ 'ਚ ਆ, ਮੈਂ ਗੱਲ ਨਹੀਂ ਕਰ ਸਕਦੀ।
ਤੇ ਮੈਂ ਗੁਰਸਿਮਰਨ ਸਿੰਘ ਜੀ ਦੀ ਡਿਊਟੀ ਲਾਈ ਹੈ। ਮੈਂ ਤੁਹਾਨੂੰ ਸਕਰੀਨਸ਼ਾਟ ਭੇਜਾਂਗਾ ਸਾਰੇ, ਕਿੰਨੇ ਵਜੇ ਮੈਂ ਡੀਸੀ ਸਾਹਿਬ ਗਿਆ, ਸਾਹਿਬਾਂ ਨਾਲ ਗੱਲ ਕੀਤੀ, ਕਿੰਨੇ ਵਜੇ ਮੈਂ ਉਹ ਖੁਸ਼ਦਿਲ ਜੀ ਜਿਹੜੇ ਕਿ ਇਲੈਕਟੋਰਲ ਆਫੀਸਰ ਹੈਗੇ ਨੇ ਆਪਣਾ ਨਾਰਥ ਕਨਸਟੀਚੁਐਂਸੀ ਦੇ, ਕਿੰਨੀ ਵਾਰੀ ਉਹਨਾਂ ਨਾਲ ਗੱਲ ਕੀਤੀ, ਮੈਂ ਮਿਲ ਕੇ ਵੀ ਆਇਆ, ਔਰ ਕਿੰਨੀ ਵਾਰੀ ਮੈਂ ਗੁਰਸਿਮਰਨ ਜੀ ਨੂੰ ਫੋਨ ਕੀਤਾ ਜਿਨ੍ਹਾਂ ਨੇ ਮੇਰਾ ਫੋਨ ਹੀ ਬਲੌਕ ਤੇ ਲਾਤਾ। ਮੈਂ 10 ਕਾਲਾਂ ਕੀਤੀਆਂ ਨੇ, ਪਹਿਲੇ ਫੋਨ ਵੱਜ ਰਿਹਾ ਸੀ, ਚੁੱਕ ਨਹੀਂ ਸੀ ਰਹੇ। ਜਦੋਂ ਮੈਂ ਦਿੱਲੀ ਡੀਸੀ ਸਾਹਿਬਾਂ ਨੂੰ ਸ਼ਿਕਾਇਤ ਕੀਤੀ ਕਿ ਜਿਹੜੇ ਅਫਸਰ ਦੀ ਤੁਸੀਂ ਦਿੱਲੀ ਜ਼ਿੰਮੇਵਾਰੀ ਲਾ ਗਏ ਹੋ ਉਹ ਤੇ ਫੋਨ ਨਹੀਂ ਸੁਣਦੇ, ਉਸ ਤੋਂ ਬਾਅਦ ਉਹ ਫੋਨ ਹੀ ਅੰਗੇਜ ਆਉਣਾ ਸ਼ੁਰੂ ਹੋ ਗਿਆ। ਇਹਦਾ ਮਤਲਬ ਉਹਨਾਂ ਨੇ ਮੇਰਾ ਫੋਨ ਬਲੌਕ ਕਰ ਦਿੱਤਾ। ਕਿਉਂ ਅਫਸਰ ਡਰਦੇ ਪਏ ਨੇ ਸਾਨੂੰ ਸੁਣਨ ਤੋਂ? ਜੇ ਉਹ ਡੈਮੋਕ੍ਰੇਸੀ ਦੇ ਵਿੱਚ ਉਹ ਪੱਖਪਾਤ ਨਹੀਂ ਕਰਨ ਦੀ ਉਹਨਾਂ ਨੂੰ ਹਦਾਇਤਾਂ ਨੇ, ਉਹ ਇਸ ਲਈ ਅਫਸਰ ਨਹੀਂ ਹੈਗੇ, ਉਹ ਰਿਟਰਨਿੰਗ ਅਫਸਰ ਨੇ ਚੁਣਾਵ ਦੇ। ਇਹਦਾ ਮਤਲਬ ਹੈ ਕਿ ਸਰਕਾਰ ਦੀ ਇੰਸਟਰਕਸ਼ਨ ਨੇ ਕਿ ਚੰਗੇ ਕੈਂਡੀਡੇਟਾਂ ਦੇ ਕਾਗਜ਼ ਰੱਦ ਕਰ ਦਿਓ ਤੇ ਉਸ ਤੋਂ ਬਾਅਦ ਇਲੈਕਸ਼ਨ ਨੂੰ ਜਿਹੜਾ ਹਾਈਜੈਕ ਕਰ ਲਓ, ਲੋਕਾਂ ਦੇ ਵੋਟ ਤੇ ਡਾਕਾ ਪਾ ਲਓ। ਸੋ ਮੈਂ ਸਮਝਦਾ ਕਿ ਇਹ ਬਹੁਤ ਚਿੰਤਾ ਦਾ ਵਿਸ਼ੇ ਹੈ। ਔਰ ਡੀਸੀ ਸਾਹਿਬਾ ਜਿਹੜੇ ਹੈੱਡ ਨੇ ਉਹ ਆਪ ਹੀ ਅਵੇਲੇਬਲ ਨਹੀਂ ਹੈਗੇ ਅੱਜ ਦੇ ਦਿਨ। ਇੰਨਾ ਇੰਪੋਰਟੈਂਟ ਡੇ ਹੈ ਸਕਰੂਟਨੀ ਦਾ, ਇਲੈਕਸ਼ਨ ਦੇ ਪੇਪਰ ਫਾਈਲਿੰਗ ਦਾ ਵੀ ਇੰਪੋਰਟੈਂਟ ਡੇ ਹੁੰਦਾ ਹੈ, ਇਲੈਕਸ਼ਨ ਦੀ ਕਾਊਂਟਿੰਗ ਦਾ ਵੀ, ਜਿਹੜਾ ਉਹ ਆਪਣਾ ਇਲੈਕਸ਼ਨ ਦੀ ਪੋਲਿੰਗ ਦਾ ਔਰ ਕਾਊਂਟਿੰਗ ਦਾ, ਇਹ ਚਾਰੋਂ ਬੜੇ ਇੰਪੋਰਟੈਂਟ ਡੇਜ਼ ਹੁੰਦੇ ਨੇ। ਤੇ ਡੀਸੀ ਸਾਹਿਬਾ ਜਿਹੜੇ ਨੇ ਅੱਜ ਐਬਸੈਂਟ ਨੇ ਔਰ ਜਿਹੜੇ ਅਫਸਰ ਦਾ ਨਾਂ ਲੈ ਰਹੇ ਨੇ ਉਹ ਸੁਣਨ ਨੂੰ ਤਿਆਰ ਨਹੀਂ। ਸੋ ਮੈਂ ਬਹੁਤ ਚਿੰਤਾ 'ਚ ਹਾਂ ਕਿ ਉਹ ਅਫਸਰ ਜਿਹੜੇ ਨੇ ਖੁਸ਼ਦਿਲ ਜੀ, ਉਹ ਕਹਿੰਦੇ ਜੀ ਮੈਂ ਤਾਂ 3 ਵਜੇ ਲਿਸਟ ਲਾਵਾਂਗਾ, ਜਦ ਕਿ ਕਾਨੂੰਨੀ ਰਾਏ ਮੈਂ ਲਿੱਤੀ ਹੈ। ਉਹ ਇਹੀ ਕਹਿੰਦੇ ਨੇ ਕਿ ਜਿਹੜਾ ਕੈਂਡੀਡੇਟ ਆ ਜਾਣ ਜਿਨ੍ਹਾਂ ਤੇ ਕੋਈ ਆਬਜੈਕਸ਼ਨ ਨਾ ਹੋਵੇ, ਉਹਨਾਂ ਨੂੰ ਉਸੇ ਵੇਲੇ ਕਲੀਅਰ ਕਰੋ ਔਰ ਉਹਨਾਂ ਨੂੰ ਕਾਗਜ਼ ਦਿਓ। ਖੁਸ਼ਦਿਲ ਜੀ ਨੇ ਮੈਨੂੰ ਕਿਹਾ ਜੀ ਮੇਰੀ ਕੰਪਲੇਂਟ ਕਰ ਦਿਓ ਕਿਸੇ ਜਗ੍ਹਾ ਤੇ, ਜਿੱਥੇ ਮਰਜ਼ੀ। ਮੈਨੂੰ ਧਮਕਾਉਣ ਦੀ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਖੁਸ਼ਦਿਲ ਜੀ ਨੇ ਕਿ ਤੁਸੀਂ ਇੰਟਰਫੀਅਰ ਕਰ ਰਹੇ ਹੋ। ਦੱਸੋ, ਮੈਂ ਜੇ ਫੋਨ ਦੇ ਉੱਤੇ ਉਹਨਾਂ ਨਾਲ ਗੱਲ ਕਰ ਰਿਹਾ ਵਾਂ ਤਾਂ ਮੇਰਾ ਰਾਈਟ ਨਹੀਂ ਹੈ? ਇੱਕ ਪਾਰਟੀ ਵੱਲੋਂ ਮੈਂ ਇਲੈਕਸ਼ਨ ਇੰਚਾਰਜ ਆ, ਬੀਜੇਪੀ ਨੈਸ਼ਨਲ ਪਾਰਟੀ ਆ, ਉਹਦਾ ਇਸ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਇਲੈਕਸ਼ਨ ਦਾ ਇੰਚਾਰਜ ਆ, ਤੇ ਜੇ ਮੈਂ ਉਹਨਾਂ ਨੂੰ ਰਿਜ਼ੈਂਟਮੈਂਟ ਦੇ ਰਿਹਾ, ਜੇ ਮੈਂ ਉਹਨਾਂ ਨੂੰ ਆਬਜੈਕਸ਼ਨ ਦੇ ਰਿਹਾ, ਤੇ ਮਿਸਟਰ ਖੁਸ਼ਦਿਲ ਜਿਹੜੇ ਕਿ ਨਵੇਂ ਅਫਸਰ ਨੇ, ਉਹ ਮੈਨੂੰ ਕਹਿ ਰਹੇ ਨੇ ਜੀ ਕਿ ਤੁਸੀਂ ਮੈਨੂੰ ਡਿਸਟਰਬ ਕਰ ਰਹੇ ਹੋ। ਇਹਦਾ ਮਤਲਬ ਜੋ ਧੱਕੇਸ਼ਾਹੀ ਅਫਸਰ ਕਰਨ, ਸਾਡੇ ਕੋਲ ਕੋਈ ਰਾਈਟ ਨਹੀਂ ਹੈਗਾ ਕਿ ਉਹਨਾਂ ਨੂੰ ਪਹਿਲੇ ਉਹਨਾਂ ਨੇ ਕੈਂਡੀਡੇਟ ਬਾਹਰ ਕੱਢਤੇ ਸਾਰੇ ਕਿ ਸਕਰੂਟਨੀ ਬਿਨਾਂ ਕੈਂਡੀਡੇਟ ਦੇ ਹੋਏਗੀ। ਉਹ ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੈਂਡੀਡੇਟਾਂ ਨੂੰ ਅੰਦਰ ਬਹਾਉਣਾ ਪਏਗਾ ਤੁਹਾਨੂੰ ਸਕਰੂਟਨੀ ਦੇ ਵੇਲੇ। ਪਰ ਬਾਅਦ ਵਿੱਚ ਕੈਂਡੀਡੇਟ ਬੁਲਾਏ ਤੇ ਉਹਨਾਂ ਨੂੰ ਕਲੀਅਰ ਨਹੀਂ ਕੀਤਾ ਕਿ ਮੈਂ ਤਾਂ 3 ਵਜੇ ਲਿਸਟ ਲਾਵਾਂਗਾ। ਇਹ ਲੋਕਤੰਤਰ ਹੈ ਕਿ ਕਿਤੇ ਡਿਕਟੇਟਰ ਦਾ ਰਾਜ ਹੈ ਕਿ ਜਿਹੜਾ ਡਿਕਟੇਟਰ ਜਿਹੜਾ ਹੈ ਉਹ 3 ਵਜੇ ਲਿਸਟ ਜਿਹੜੀ ਉਹ ਲਾਉਣਗੇ? ਸੋ ਮੈਂ ਇਸ ਕਰਕੇ ਪ੍ਰੈਸ ਕਾਨਫਰੰਸ ਕਾਲ ਕੀਤੀ ਹੈ। ਤੁਸੀਂ ਲੋਕਤੰਤਰ ਦੇ ਚੌਥੇ ਸਤੰਭ ਹੋ ਕਿ ਅੱਜ ਇਹੀ ਮੈਨੂੰ ਲੱਗਦਾ ਸਾਰੇ punjab ਵਿੱਚ ਹੋ ਰਿਹਾ ਕਿ ਇਹ ਲੋਕ ਹਾਰ ਦੇ ਡਰ ਤੋਂ, ਕਿਉਂਕਿ ਇਲੈਕਸ਼ਨ ਦੇ ਜੋ ਪ੍ਰੋਮਿਸਿਸ ਸੀ ਜਦੋਂ ਇਹ ਬਣ ਕੇ ਆਏ ਸੀ ਆਮ ਆਦਮੀ ਪਾਰਟੀ ਵਾਲੇ, ਬਦਲਾਅ ਵਾਲੇ, ਉਹ ਇਹਨਾਂ ਕੋਲੋਂ ਪੂਰੇ ਨਹੀਂ ਹੋਏ। 3 ਸਾਲ ਕਿਉਂ ਇਲੈਕਸ਼ਨ ਲਟਕਾਇਆ, ਮੇਰਾ ਪ੍ਰਸ਼ਨ ਹੈ। 3 ਸਾਲ ਅਦਾਲਤ ਵਿੱਚ ਕਿਉਂ ਲੋਕਾਂ ਨੂੰ ਜਾਣਾ ਪਿਆ ਔਰ ਲੋਕਾਂ ਦੀ ਤਕਲੀਫ ਕਿੰਨੀ ਹੋਈ ਕਿ ਜਿਸ ਵੇਲੇ ਕਾਉਂਸਲਰ ਹੀ ਕੋਈ ਨਹੀਂ ਸੀ ਤੇ ਲੋਕੀ ਲਵਾਰਸਾਂ ਵਾਂਗੂ ਘੁੰਮਦੇ ਰਹੇ, ਕੂੜਿਆਂ ਦੇ ਢੇਰ ਲੱਗੇ ਰਹੇ, ਸੀਵਰੇਜ ਦੇ ਪਾਣੀ ਖੜੇ ਰਹੇ, ਸਫਾਈ ਆਪਣਾ ਸੜਕਾਂ ਦਾ ਕੋਈ ਨਿਰਮਾਣ ਨਹੀਂ ਹੋਇਆ, ਡਿਵੈਲਪਮੈਂਟ ਖਤਮ ਹੋਈ ਰਹੀ। ਔਰ ਇੱਕ ਜਿਹੜੇ ਉੱਥੋਂ ਦੇ ਹੈੱਡ ਸੀ, ਚਾਹੇ ਉਹ ਕਮਿਸ਼ਨਰ ਹੋਣਗੇ ਜਾਂ ਈਓ ਹੋਣਗੇ ਜਾਂ ਕੋਈ ਅਫਸਰ, ਉਹ ਰਾਜ ਕਰਦੇ ਰਹੇ। ਔਰ ਰਾਜ ਤੇ ਇਸ ਲਈ ਕਰ ਰਹੇ ਸੀ ਕਿ ਚੰਡੀਗੜ੍ਹ ਬੈਠ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ। ਸੋ ਮੈਂ ਸਮਝਦਾ ਵਾਂ ਕਿ ਬੜਾ ਸੀਰੀਅਸ ਮੈਟਰ ਹੈ ਕਿ ਅੱਜ ਸਾਡੀ ਸੁਣਵਾਈ ਨਹੀਂ ਹੋ ਰਹੀ ਮੇਰੇ ਵਰਗੇ ਵਿਅਕਤੀ ਦੀ। ਮੈਂ ਪਹਿਲੀ ਵਾਰੀ ਨਹੀਂ, ਐਸਾ ਹੈ ਜੀ ਕਿ ਇਹ ਤੇ ਲੱਗ ਹੀ ਰਿਹਾ ਸੀ, ਕਿਉਂਕਿ ਡਰੀ ਹੋਈ ਸਰਕਾਰ ਹੈ, ਭ੍ਰਿਸ਼ਟਾਚਾਰੀ ਸਰਕਾਰ ਹੈ, ਝੂਠੇ ਵਾਅਦੇ ਵਾਲੀ ਸਰਕਾਰ ਹੈ, ਲੋਕਾਂ ਨੂੰ ਫੇਸ ਨਹੀਂ ਕਰ ਸਕਦੇ। ਵੋਟਾਂ ਇਹਦੇ ਕੋਸ਼ਿਸ਼ ਕਰ ਰਹੇ ਨੇ ਕਿ ਵੋਟ ਹੀ ਨਾ ਪਾ ਸਕੇ। ਕੈਂਡੀਡੇਟ ਜਿਹੜੇ ਜੇਤੂ ਕੈਂਡੀਡੇਟ ਨੇ ਸਾਡੀਆਂ ਆਪੋਜੀਸ਼ਨ ਪਾਰਟੀ ਦੇ, ਉਹਨਾਂ ਦੇ ਕਾਗਜ਼ ਹੀ ਰੱਦ ਕਰ ਦਿਓ, ਉਹ ਇਲੈਕਸ਼ਨ ਵਿੱਚ ਜਾ ਹੀ ਨਾ ਸਕਣ। ਤੇ ਮੈਂ ਸਮਝਦਾ ਵਾਂ ਕਿ ਇਹਦੇ ਤੇ ਸੀਰੀਅਸ ਮੈਂ ਕੇਂਦਰ ਦੇ ਵੀ ਜਿਹੜੇ ਚੁਣਾਵ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਨੂੰ ਲਿਖਣ ਜਾ ਰਿਹਾ ਅਗੇਂਸਟ these officers. ਮੈਂ ਜਿੰਨੇ ਉਹਨਾਂ ਦੇ ਸਹਿਯੋਗੀ ਵੀ ਨੇ, ਕਿਉਂਕਿ ਸੁਖਬੀਰ ਸਿੰਘ ਸੰਧੂ ਜੀ ਨੇ punjab ਤੋਂ ਗਏ ਹੋਏ ਨੇ, ਉਹਨਾਂ ਨੂੰ ਵੀ ਲਿਖਣ ਜਾ ਰਿਹਾ। ਮੈਂ ਪ੍ਰਧਾਨ ਮੰਤਰੀ ਜੀ ਨੂੰ ਵੀ ਲਿਖਾਂਗਾ, ਮੈਂ ਰਾਸ਼ਟਰਪਤੀ ਜੀ ਨੂੰ ਵੀ ਲਿਖਾਂਗਾ, ਮੈਂ ਸਾਰੇ ਜਿੰਨੇ ਉੱਚ ਅਫਸਰ ਨੇ ਉਹਨਾਂ ਨੂੰ ਲਿਖਾਂਗਾ ਕਿ punjab ਦੇ ਵਿੱਚ ਕਿਸ ਤਰ੍ਹਾਂ ਜੰਗਲ ਰਾਜ ਚੱਲ ਰਿਹਾ, ਕਿਸ ਤਰ੍ਹਾਂ ਲੋਕਤੰਤਰ ਦੀ ਹੱਤਿਆ ਹੋ ਰਹੀ ਹੈ।
ਲੇਕਿਨ ਮਾਨ ਸਾਹਿਬ ਕਹਿੰਦੇ ਕਿ punjab ਦੂਜੇ ਨੰਬਰ ਤੇ ਸਿਕਿਉਰਿਟੀ ਮਾਮਲੇ 'ਚ, ਕਾਨੂੰਨ ਵਿਵਸਥਾ ਦੇ ਮਾਮਲੇ 'ਚ।
ਨਹੀਂ, ਤੁਹਾਨੂੰ ਤੇ ਅੱਜ ਮੈਂ ਸਕਰੀਨਸ਼ਾਟ ਭੇਜਾਂਗਾ ਕਿ ਡੀਸੀ ਸਾਹਿਬਾਂ ਤੋਂ ਪਹਿਲੇ ਖੁਸ਼ਦਿਲ ਜੀ ਨੂੰ ਮੈਂ ਆਪ ਮਿਲਣ ਗਿਆ, ਉਹਨਾਂ ਨੇ ਮੈਨੂੰ ਸ਼ੋਰ ਕੀਤਾ। ਪਹਿਲੇ ਤਾਂ ਕੈਂਡੀਡੇਟਾਂ ਨੂੰ ਨਹੀਂ ਸੀ ਵੜਨ ਦੇ ਰਹੇ, ਉਹ ਇਕੱਲੇ ਹੀ ਸਕਰੂਟਨੀ ਕਰਨ ਲੱਗੇ ਹੋਏ ਸੀ। ਉਹ ਮੈਂ ਉਹਨਾਂ ਨੂੰ ਕਿਹਾ, ਕੈਂਡੀਡੇਟਾਂ ਦੇ ਸਾਹਮਣੇ ਸਕਰੂਟਨੀ ਹੁੰਦੀ ਹੈ ਖੁਸ਼ਦਿਲ ਜੀ, ਉਹਨਾਂ ਨੂੰ ਬਹਾਇਆ ਜਾਂਦਾ, ਇੱਕ ਦੂਜੇ ਦੇ ਆਬਜੈਕਸ਼ਨਾਂ ਦੇ ਜਵਾਬ ਤੇ ਦੇਣ ਦਾ ਮੌਕਾ ਦਿਓਗੇ, ਫਿਰ ਉਹ ਮੰਨੇ ਕਿ ਠੀਕ ਹੈ। ਜਾਂ ਤੇ ਉਹਨਾਂ ਨੂੰ ਇਲੈਕਸ਼ਨ ਦੇ ਬਾਰੇ ਜਾਣਕਾਰੀ ਹੀ ਨਹੀਂ ਹੈ, ਮੈਨੂੰ ਤਾਂ ਇਹੀ ਲੱਗ ਰਿਹਾ, ਜਾਂ ਉਹਨਾਂ ਦੇ ਪਿੱਛੇ ਕੋਈ ਤਾਕਤ ਹੈ ਜਿਹਨੇ ਉਹਨਾਂ ਨੂੰ ਬਾਇਸ ਕੀਤਾ ਹੋਇਆ ਹੈ ਕਿ ਤੁਸੀਂ ਉਹ ਨਿਰਣੈ ਕਰਨਾ ਜਿਹੜਾ ਚੰਡੀਗੜ੍ਹ ਤੋਂ ਲਿਸਟ ਆਏਗੀ ਉਹ ਡਿਕਲੇਅਰ ਕਰਨੀ ਹੈ। ਤਾਂ ਉਸ ਲਿਹਾਜ਼ ਨਾਲ ਉਹ ਵੀ ਮੇਰੇ ਕੋਲ ਸਕਰੀਨਸ਼ਾਟ ਨੇ। ਮੈਂ ਉਹਨਾਂ ਨਾਲ ਗੱਲ ਕੀਤੀ ਤੇ ਮੈਨੂੰ ਉਹ ਕਹਿਣ ਲੱਗ ਪਏ ਕਿ ਜੀ ਤੁਸੀਂ ਮੈਨੂੰ ਡਿਸਟਰਬ। ਮੈਂ ਤਿੰਨ ਫੋਨ ਕੀਤੇ ਜੀ ਉਹਨਾਂ ਨੂੰ ਸਿਰਫ, ਔਰ ਉਹ ਮੈਨੂੰ ਸੁਣਨ ਨੂੰ ਤਿਆਰ ਨਹੀਂ ਹੋਏ ਖੁਸ਼ਦਿਲ ਜੀ। ਉਹਨਾਂ ਨੇ ਕਿਹਾ ਪਹਿਲੀ ਵਾਰੀ ਹੋਇਆ, ਜਦ ਕਿ ਮੈਨੂੰ ਮਾਣ ਹੈ, ਚੀਫ ਸੈਕਟਰੀ ਸਰਵੇਸ਼ ਕੌਸ਼ਲ ਜੀ ਵੀ ਰਹੇ, ਤਿਵਾੜੀ ਜੀ ਵੀ ਰਹੇ, ਤੇ ਆਪਣਾ ਚੀਫ ਸੈਕਟਰੀ ਜਿਹੜੇ ਪ੍ਰਿੰਸੀਪਲ ਸੈਕਟਰੀ ਸੁਰੇਸ਼ ਕੁਮਾਰ ਜੀ ਵੀ ਰਹੇ, ਔਰ ਜਿੰਨੇ ਵੀ ਸੀਨੀਅਰ ਆਫੀਸਰ, ਚੀਫ ਸੈਕਟਰੀ, ਬਾਕੀ ਦੇ ਆਈਏਐਸ ਹੈ ਹੀ ਹੈ cooperative. I haven't seen such behaviour from Honorable Deputy Commissioner and her subordinates and her team. I don't know why they are so paralyzed, why they are afraid of. They have to be neutral as returning officer, but they are not neutral. They are not ready to listen our objections. Then I am very sure that they are going to do the dictatorial, they are going to declare the dictatorial decisions that we are expecting from such a coward government of Aam Aadmi Party and their partner Congress Party, Indi Gathbandhan.
ਮਾਨ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਲੋਕ ਠੱਗੇ ਜਾ ਰਹੇ ਨੇ ਆਮ ਆਦਮੀ ਪਾਰਟੀ ਤੋਂ? ਕੇਜਰੀਵਾਲ ਸਾਹਿਬ ਨੇ punjab 'ਚ 1000 ਰੁਪਈਆ ਔਰਤਾਂ ਨੂੰ ਦੇਣ ਦੀ ਗੱਲ ਕੀਤੀ ਸੀ, ਹੁਣ ਦਿੱਲੀ ਇਲੈਕਸ਼ਨਾਂ ਦੇ ਵਿੱਚ 2100 ਰੁਪਏ ਦੀ ਉਹਨਾਂ ਨੇ ਕੱਲ੍ਹ ਇੱਕ ਨਵੀਂ ਗੱਲ ਛੇੜ ਦਿੱਤੀ ਹੈ।
ਦੇਖੋ, ਉੱਥੇ ਇਹਨਾਂ ਦੀ ਜ਼ਮਾਨਤਾਂ ਤੇ ਜ਼ਬਤ ਹੋਣੀਆਂ ਹੀ ਨੇ। ਦਿੱਲੀ ਸਾਫ਼ ਹੋ ਗਏ, ਤੁਸੀਂ ਦੇਖਿਆ ਪਿੱਛੇ ਸੱਤ ਦੀਆਂ ਸੱਤ ਲੋਕ ਸਭਾ ਦੀ ਸੀਟਾਂ ਹਾਰ ਗਏ। ਪੰਜਾਬ ਵਿੱਚ ਜਿੱਥੇ ਮਾਨ ਸਾਹਿਬ ਕਹਿੰਦੇ ਸੀ 13 'ਚ 13 ਜਿੱਤਾਂਗੇ, ਤਿੰਨ ਤੇ ਜਿੱਤੇ, ਤੋ ਰਿਜੈਕਸ਼ਨ ਤੇ ਹੋਈ ਗਈ ਹੈ ਇਹਨਾਂ ਦੀ। ਵੋਟ ਸ਼ੇਅਰ ਇਹਨਾਂ ਦਾ ਜਿਹੜਾ ਹੈ ਉਹ 92 ਸੀਟਾਂ ਜਿਹੜੀਆਂ ਸੀ ਉਸ ਤੋਂ ਘੱਟ ਕੇ ਲੋਕ ਸਭਾ ਵਿੱਚ 51 ਵਿਧਾਨ ਸਭਾ ਸੀਟਾਂ ਤੇ ਆ ਗਏ। ਵੋਟ ਸ਼ੇਅਰ ਇਹਨਾਂ ਦਾ ਘੱਟ ਕੇ 26% ਰਹਿ ਗਿਆ। ਸੋ ਉਹਨਾਂ ਨੂੰ ਹਾਰ ਤੱਦੇ ਤੇ 3 ਸਾਲ ਤੋਂ ਇਲੈਕਸ਼ਨ ਨਹੀਂ ਕਰਾਇਆ, ਅੱਜ ਤੱਕ ਕਦੀ ਹੋਇਆ? ਦੇਖੋ, ਕਾਂਗਰਸ ਦੀ ਕਾਰਪੋਰੇਸ਼ਨਾਂ ਵੀ ਰਹੀਆਂ, ਬੀਜੇਪੀ ਦੀ ਕਾਰਪੋਰੇਸ਼ਨਾਂ ਵੀ ਰਹੀਆਂ, ਪਰ ਅੱਜ ਤੱਕ ਅਕਾਲੀ ਦਲ ਦੀ ਕਾਰਪੋਰੇਸ਼ਨਾਂ ਵੀ ਰਹੀਆਂ, ਅੱਜ ਤੱਕ ਐਸਾ ਨਹੀਂ ਸੀ ਹੋਇਆ ਕਿ ਇਹ ਹਾਈਜੈਕ ਜਿਸ ਤਰ੍ਹਾਂ ਇਹਨਾਂ ਨੇ ਕੀਤਾ ਜਾਂ ਡਿਲੇ ਹੋਇਆ ਹੋਏ ਸਰਕਾਰ। ਇਸ ਤਰ੍ਹਾਂ ਤੇ ਮਾਨ ਸਾਹਿਬ ਦਾ ਇਲੈਕਸ਼ਨ ਜੇ ਕੇਂਦਰ ਸਰਕਾਰ ਰੋਕ ਦਿੰਦੀ, ਪਰ ਕੇਂਦਰ ਸਰਕਾਰ ਜਿਹੜੀ ਹੈ ਕਾਨੂੰਨ ਨਾਲ ਚੱਲਣ ਵਾਲੀ ਮੋਦੀ ਜੀ ਦੀ ਹੈ। ਮਾਨ ਸਾਹਿਬ ਤਦੇ ਹੀ ਮੁੱਖ ਮੰਤਰੀ ਬਣੇ ਜਦੋਂ ਇਲੈਕਸ਼ਨ ਕਰਵਾਏ। ਪਰ ਮੈਨੂੰ ਨਹੀਂ ਸਮਝ ਆਉਂਦੀ ਕਿ ਮਾਨ ਸਾਹਿਬ ਕਿਉਂ ਇੰਨੇ ਡਰੇ ਹੋਏ ਨੇ ਹਾਰ ਦੇ ਡਰ ਦੇ ਉੱਤੇ। ਮਾਨ ਸਾਹਿਬ, ਜਿਹੜੀ ਜਿੱਤ ਹਾਰ ਤੇ ਹੁੰਦੀ ਰਹਿੰਦੀ ਹੈ ਰਾਜਨੀਤੀ 'ਚ, ਤੁਸੀਂ ਇੱਦਾਂ ਕਿਉਂ ਕਰ ਰਹੇ ਹੋ? ਇਸ ਤਰ੍ਹਾਂ ਦੀ ਜੇ ਤੁਸੀਂ ਧੱਕੇ ਦੇ ਨਾਲ ਜਿੱਤ ਵੀ ਲੈ ਲਓਗੇ ਤੇ ਕੀ ਤੁਹਾਨੂੰ ਰਾਤੀ ਸੌਣ ਆਏ ਨੀਂਦ ਆਏਗੀ? ਕੀ ਤੁਹਾਡਾ ਆਤਮ ਸਨਮਾਨ ਤੁਹਾਨੂੰ ਕਚੋਟੇਗਾ ਨਹੀਂ? ਕੀ ਤੁਹਾਡਾ ਸਵਾਭਿਮਾਨ ਤੁਹਾਨੂੰ ਕਚੋਟੇਗਾ ਨਹੀਂ ਕਿ ਤੁਸੀਂ ਜਿਸ ਡੈਮੋਕ੍ਰੇਸੀ ਨੇ ਤੁਹਾਨੂੰ, ਜਿਸ ਲੋਕਤੰਤਰ ਨੇ ਤੁਹਾਨੂੰ ਮਾਨ ਸਾਹਿਬ ਮੁੱਖ ਮੰਤਰੀ ਬਣਾਇਆ, ਉਸੇ ਲੋਕਤੰਤਰ ਦਾ ਤੁਸੀਂ ਗਲ ਘੋਟਤਾ?
ਪਰ ਆਮ ਆਦਮੀ ਪਾਰਟੀ ਕਹਿੰਦੀ ਗ੍ਰਾਫ ਵੱਧ ਰਿਹਾ ਜੀ, ਪਹਿਲੇ 92 ਐਮਐਲਏ ਸੀ, ਹੁਣ ਵੱਧ ਕੇ 95 ਹੋ ਗਏ।
ਐਸਾ ਹੈ ਕਿ ਉਹ ਐਮਐਲਏ ਜਿਹੜੇ ਕਹਿੰਦੇ ਨੇ, ਉਹਨਾਂ ਨੂੰ ਕਹੋ ਲੋਕਾਂ ਦਾ ਨਿਰਣੇ ਦੇਖਣ ਜਿਹੜਾ ਕਿ 2024 ਚ ਆਇਆ। ਉਹਦੇ 2022 ਦੇ ਨਿਰਣੇ ਨੂੰ ਕਹਿੰਦੇ ਪਏ ਨੇ 92, 2024 ਦੱਸਣ 51 ਸੀਟਾਂ ਨਹੀਂ ਆਈਆਂ। ਇਹ ਦੱਸਣ ਇੰਨੀਆਂ ਸੀਟਾਂ ਕਿਉਂ ਘਟ ਗਈਆਂ? ਉਹੀ ਜੋ ਤੁਸੀਂ ਕਿਹਾ ਹੈਗਾ ਕਿ ਨਾ ਕਿਸੇ ਨੂੰ 1000 ਰੁਪਏ ਮਹਿਲਾ ਨੂੰ ਪੈਨਸ਼ਨ ਮਿਲੀ, ਨਾ ਕੋਈ ਵਿਕਾਸ ਹੋਇਆ। ਕਿਸਾਨਾਂ ਦਾ ਇਹਨਾਂ ਨੇ ਘੋਸ਼ਣਾ ਕੀਤੀ ਸੀ ਕਿ ਸਾਰਾ ਕਰਜ਼ਾ ਮਾਫ ਕਰਾਂਗਾ, ਨਹੀਂ ਕੀਤਾ। ਇਹ ਐਮਐਸਪੀ ਕਿਉਂ ਨਹੀਂ ਲਾਗੂ ਕਰਦੇ? 13 ਫਸਲਾਂ ਤੇ ਹਰਿਆਣਾ ਦੀ ਸਾਡੀ ਸਰਕਾਰ ਨੇ ਐਮਐਸਪੀ ਲਾਗੂ ਕੀਤੀ ਹੈ। ਇਹ ਮਾਨ ਸਾਹਿਬ ਕਿਸਾਨਾਂ ਦੇ ਉਹ 13 ਫਸਲਾਂ ਦੇ ਐਮਐਸਪੀ ਕਿਉਂ ਨਹੀਂ ਲਾਗੂ ਕਰਦੇ? ਕਿਉਂਕਿ ਇਹ ਵੀ ਤੇ ਪਾਰਟ ਨੇ ਐਮਐਸਪੀ ਲਾਗੂ ਕਰਨ ਦੇ। ਔਰ ਅੱਜ ਝੋਨੇ ਦੀ ਖਰੀਦ ਦੇ ਵਿੱਚ ਇਹਨਾਂ ਨੇ ਡਿਲੇ ਕਰਕੇ ਕਿਸਾਨਾਂ ਨੂੰ ਇਹਨਾਂ ਨੁਕਸਾਨ ਕਿਉਂ ਪਹੁੰਚਾਇਆ? ਉੱਥੇ ਤੇ ਡਰਦੇ ਇਲੈਕਸ਼ਨ ਤੋਂ ਭੱਜਦੇ ਪਏ ਨੇ। ਹੁਣ ਅਦਾਲਤ ਨੇ ਇਲੈਕਸ਼ਨ ਕਰਾਤੇ ਨੇ ਤੇ ਆਪਣੀ ਸਰਕਾਰੀ ਤਾਕਤ ਵਰਤ ਕੇ ਇਲੈਕਸ਼ਨ ਜਿਹੜਾ ਹੈ ਉਹਨੂੰ ਹਾਈਜੈਕ ਕਰ ਲਿਆ। ਇਲੈਕਸ਼ਨ ਜਿਹੜਾ ਹੈ ਉਹਨੂੰ ਲੋਕਾਂ ਦਾ ਗਲਾ ਘੋਟ ਰਹੇ ਨੇ ਲੋਕਤੰਤਰ ਦਾ। ਔਰ ਮੈਂ ਸਮਝਦਾ ਵਾਂ ਕਿ ਇਹ ਸਦੀਆਂ ਯਾਦ ਕਰਨਗੀਆਂ ਇਹਨਾਂ ਨੂੰ, ਇਹ ਸਭ ਤੋਂ ਨਿਕੰਮੀ ਸਰਕਾਰ ਆਈ ਸੀ ਜਿਹਨੇ ਕਿ ਆਪਣੇ ਕੁਕ੍ਰਿਤ, ਜਿਹਨੇ ਆਪਣੀ ਫੇਲੀਅਰ ਨੂੰ ਲੁਕਾਉਣ ਦੇ ਲਈ ਲੋਕਤੰਤਰ ਜਿਹੜਾ ਸੀ ਉਹਨੂੰ ਜੇਲ੍ਹ ਵਿੱਚ ਪਾ ਦਿੱਤਾ, ਉਹਨੂੰ ਕਬਜ਼ਾ ਕਰ ਲਿਆ।
ਮਲਕ ਸਾਹਿਬ,
ਕਹਿ ਰਹੇ ਨੇ ਕੇਂਦਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ, ਸਟੇਟ ਗੱਲ ਸੁਣ।
ਮੈਂ ਅੱਜ ਕਾਰਪੋਰੇਸ਼ਨ ਦੇ ਲਿਮਟਿਡ ਰਹਾਂਗਾ ਜੀ, ਕਾਰਪੋਰੇਸ਼ਨ ਰੋਡ ਅੱਜ ਉਸ ਇਸ਼ੂ ਤੋਂ ਇਲਾਵਾ
ਮਲਕ ਸਾਹਿਬ, ਅੱਜ ਜਿਹੜੇ ਤੁਹਾਡੇ ਡਾਊਟਸ ਨੇ, ਅੱਜ ਲਿਸਟ ਜਿਹੜੀ ਕਿ ਉਹ ਜਾਰੀ ਹੋ ਜਾਣੀ ਹੈ। ਜੇ ਤੁਹਾਡੇ ਡਾਊਟਸ ਸਹੀ ਸਾਬਤ ਹੁੰਦੇ ਨੇ, ਉਸ ਤੋਂ ਬਾਅਦ ਫਿਰ ਅਗਲਾ ਪਲਾਨ ਕੀ ਹੋਏਗਾ, ਕੀ ਐਕਸ਼ਨ ਹੋਏਗਾ?
ਨਹੀਂ। ਅਸੀਂ will go for the legal action. ਮੈਂ ਤਾਂ ਦੱਸਿਆ, ਰਾਸ਼ਟਰਪਤੀ ਜੀ ਤੋਂ ਲੈ ਕੇ ਨੀਚੇ ਤੱਕ ਅਸੀਂ ਇਹਨਾਂ ਦੀ ਚਿੱਠੀਆਂ ਲਿਖਾਂਗੇ ਕਿ ਇਹਨਾਂ ਨੇ ਸੁਣਿਆ ਨਹੀਂ। ਔਰ ਮੈਨੂੰ ਤਾਂ ਥੋੜ੍ਹਾ ਜਿਹਾ ਚਿੰਤਾ ਹੈ, ਆਨਰੇਬਲ ਡੀਸੀ ਸਾਹਿਬਾ ਇੱਕ ਲੇਡੀ ਨੇ, ਮੈਂ ਉਹਨਾਂ ਦਾ ਸਨਮਾਨ ਕਰਨਾ, ਉਹਨਾਂ ਦਾ ਵੀ ਅੱਜ ਐਟੀਟਿਊਡ ਸੀਗਾ ਕਿ ਜੀ ਮੈਂ ਬਹੁਤ ਬਿਜ਼ੀ ਹਾਂ ਮੀਟਿੰਗ ਦੇ ਵਿੱਚ, I cannot listen to you, you please talk to Gursimran Singh, and Gursimran Singh was directed not to talk to me.
So that what that reflects that they are all hand in gloves just to hijack the democracy as being directed by their government, Aam Aadmi Party.
Malik ਸਾਹਿਬ, ਤੁਸੀਂ ਵੀ ਮੇਅਰ ਰਹੇ ਹੋ, ਕਾਫੀ ਕੌਂਸਲਰ ਤੁਹਾਡੇ ਨਾਲ ਚੱਲਦੇ ਰਹੇ ਨੇ। ਕੀ ਪੋਜੀਸ਼ਨ ਲੱਗਦੀ ਹੈ ਬੀਜੇਪੀ ਦੀ ਇਸ ਟਾਈਮ ਦੇ ਉੱਤੇ ਜਿਹੜੀਆਂ ਇਲੈਕਸ਼ਨਾਂ ਦੇ?
ਬੀਜੇਪੀ ਤੇ ਜਿੱਤੀ ਹੋਈ ਹੈ ਜੀ, ਕਿਉਂਕਿ ਦੇਖੋ ਆਮ ਆਦਮੀ ਪਾਰਟੀ ਫੇਲੀਅਰ, ਕਾਂਗਰਸ ਫੇਲੀਅਰ, ਕਿਉਂਕਿ ਉਹਨੇ ਤੇ ਆਪੋਜੀਸ਼ਨ ਦਾ ਉਹਨੂੰ ਮੈਂਡੇਟ ਦਿੱਤਾ ਸੀ ਲੋਕਾਂ ਨੇ, ਉਹਨੇ ਜੱਫੀਆਂ ਪਾ ਲਈਆਂ ਰੂਲਿੰਗ ਪਾਰਟੀ ਨਾਲ। ਅੱਜ ਕੇਜਰੀਵਾਲ ਤੇ ਰਾਹੁਲ ਗਾਂਧੀ ਜੱਫੀਆਂ ਪਾ ਪਾ ਇੰਡੀ ਗਠਬੰਧਨ ਦੀਆਂ ਫੋਟੋ, ਇਹ ਵੀ ਪਹਿਲੀ ਵਾਰੀ ਹੋਇਆ ਇਤਿਹਾਸ ਵਿੱਚ ਕਿ ਜਿਹੜੀ ਮੁੱਖ ਵਿਪਕਸ਼ੀ ਪਾਰਟੀ ਹੈ ਤੇ ਜਿਹੜੀ ਰੂਲਿੰਗ ਪਾਰਟੀ ਹੈ ਉਹ ਮੈਨੇਜ ਹੋ ਗਏ ਨਾ ਜੀ ਆਪਸ ਵਿੱਚ ਭ੍ਰਸ਼ਟਾਚਾਰ ਕਰਨ ਤੇ ਸਮਝੌਤਾ ਹੋ ਗਿਆ ਕਿ ਆਓ ਇਕੱਠੇ ਹੋ ਕੇ ਲੋਕਾਂ ਨੂੰ ਕੁੱਟੀਏ ਵੀ, ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਲੋਕਾਂ ਨੂੰ ਲੁੱਟੀਏ ਵੀ।
ਪਰ punjab 'ਚ ਇਹ ਗਠਬੰਧਨ ਨਹੀਂ ਹੈ ਨਾ ਸਰ।
ਮੈਂ ਕਹਿ ਰਹੀ ਕਿੱਥੇ ਨਹੀਂ ਹੈ, ਇਹ ਤੇ ਲੋਕਾਂ ਦਾ ਆਈ Watch ਹੈ ਕਿ ਦਿੱਲੀ 'ਚ ਜੱਫੀਆਂ ਪਾਉਂਦੇ ਨੇ, punjab ਵਿੱਚ ਸ਼ੋਅ ਕਰਦੇ ਨੇ ਨਹੀਂ ਹੈ, ਤੇ ਫਿਰ ਦਿੱਲੀ ਦਾ ਤੋੜਨ ਨਾ। ਅੱਜ ਇਹਨਾਂ ਨੂੰ ਕਹੋ ਇੰਡੀ ਗਠਬੰਧਨ ਚੋਂ ਬਾਹਰ ਆਉਣ, ਕਿਉਂ ਨਹੀਂ ਆਉਂਦੇ?
Corporation election ਲੈ ਕੇ
They are just eye washing the people of Punjab. People of Punjab know, they know everything ਕਿ ਇਹ ਕਿੱਦਾਂ ਹੈਂਡ ਇਨ ਗਲਵਜ਼ ਨੇ। ਇਹ ਰਲ ਮਿਲ ਕੇ ਰਾਤ ਨੂੰ ਮੀਟਿੰਗਾਂ ਕਰਦੇ ਨੇ, ਇਹ ਰਲ ਮਿਲ ਕੇ ਕੋਈ ਦੋਨੋਂ ਹੀ ਪਾਰਟੀਆਂ ਹਾਰਨ ਤੇ ਆਈਆਂ ਹੋਈਆਂ ਔਰ ਦੋਨੋਂ ਇੱਕ ਦੂਜੇ ਡੁੱਬਦੀਆਂ ਪਈਆਂ। ਉਹਦਾ ਹੱਥ ਫੜ ਕੇ ਡੁੱਬਣ ਤੋਂ ਬਚਣਾ ਚਾਹੁੰਦੀ ਹੈ, ਉਹਦਾ ਹੱਥ ਫੜ ਕੇ। ਔਰ ਕੇਵਲ ਇੱਕ ਪਾਰਟੀ ਜਿਹਦਾ ਵੋਟ ਸ਼ੇਅਰ ਵਧਿਆ, ਜਿਹਦੀਆਂ ਸੀਟਾਂ ਵਧੀਆਂ, ਉਹ ਬੀਜੇਪੀ ਹੈ, ਜਿਹਦੇ ਤੋਂ ਅੱਜ ਇਹ ਡਰ ਡਰ ਰਹੇ ਨੇ ਔਰ ਉਹ ਡਰ ਦੇ ਕਾਰਨ ਜਿਹੜਾ ਹੈ ਅੱਜ ਇਲੈਕਸ਼ਨ ਜਿਹੜੇ ਨੇ ਉਹ ਧੱਕੇ ਦੇ ਨਾਲ ਕਰਵਾ ਰਹੇ। ਮੈਨੂੰ ਇਹ ਵੀ ਪਤਾ ਲੱਗਾ ਕੱਲ੍ਹ ਇਹਨਾਂ ਨੇ ਕਾਗਜ਼ ਵੀ ਫਾੜੇ ਕੈਂਡੀਡੇਟਾਂ ਦੇ punjab ਦੇ ਵਿੱਚ। ਕੀ ਇਹ ਤਰੀਕਾ ਇਲੈਕਸ਼ਨ ਕਰਾਉਣ ਦਾ ਕਿ ਕੈਂਡੀਡੇਟ ਆਪਣੇ ਕਾਗਜ਼ ਲੈ ਕੇ ਆਉਂਦਾ, ਉਹਨੂੰ ਬਾਹਰ ਹੀ ਕੋਈ ਜਿਹੜੇ ਨੇ ਗੁੰਡਾ ਐਲੀਮੈਂਟ ਕਾਗਜ਼ ਫਾੜ ਦੇਣ ਉਹਦੇ? ਇਹ ਤੇ ਇੱਕ ਤਰ੍ਹਾਂ ਦਾ ਜੰਗਲ ਰਾਜ ਹੈ। ਉੱਥੇ ਦੇਖੋ ਯੋਗੀ ਜੀ ਜਿਨ੍ਹਾਂ ਨੇ ਕ੍ਰਿਮੀਨਲ ਖਤਮ ਕਰਤੇ, ਇੱਥੇ ਜਿਹੜੇ ਹੈ ਐਨਕਰੇਜਮੈਂਟ ਮਿਲ ਰਹੀ ਹੈ ਕ੍ਰਿਮੀਨਲਸ ਨੂੰ।
ਸਾਰੇ punjab
ਉਹ punjab 'ਚ ਤਾਂ ਨਹੀਂ ਆ ਗਏ ਕਿਤੇ ਜੀ?
ਮੈਨੂੰ ਤਾਂ ਲੱਗਦਾ ਹੈ ਜੀ ਕਿ ਉਹਨਾਂ ਨੂੰ ਸ਼ੈਲਟਰ ਮਿਲ ਗਿਆ ਵੀ ਕਾਂਗਰਸ ਨੇ ਤੁਹਾਨੂੰ ਯਾਦ ਹੈ ਅੰਸਾਰੀ ਨੂੰ ਉੱਥੇ ਸ਼ੈਲਟਰ ਦੇ ਦਿੱਤਾ ਸੀ, ਵੀਆਈਪੀ ਬਣਾ ਲਿਆ ਸੀ ਮੁਖਤਾਰ ਅੰਸਾਰੀ ਨੂੰ, ਔਰ ਬਾਅਦ ਵਿੱਚ ਹਾਈ ਕੋਰਟਾਂ ਨੇ ਹੀ ਵਾਪਸ ਉਹਨੂੰ ਯੂਪੀ ਭੇਜਿਆ ਸੀ ਟ੍ਰਾਇਲ ਲਈ।
ਯੂਪੀ ਛੱਡ ਕੇ punjab 'ਚ ਆ ਗਏ ਹੁਣ ਜੀ।
ਇਹ ਤਾਂ ਉਹਨੂੰ ਬਚਾ ਕੇ ਲਾਏ ਸੀ ਕਾਂਗਰਸੀ ਇੱਥੇ।
ਲੇਕਿਨ ਮਲਿਕ ਸਾਹਿਬ, ਦਿੱਲੀ ਦੇ ਵਿੱਚ ਜਿਸ ਤਰ੍ਹਾਂ
ਮਲਿਕ ਸਾਹਿਬ, ਜਿੱਦਾਂ
Let me listen.
Bomb ਨਾਲ ਉਡਾਉਣ ਦੀ ਧਮਕੀਆਂ ਮਿਲ ਰਹੀਆਂ ਸਕੂਲ ਨੂੰ ਦਿੱਲੀ ਦੇ ਵਿੱਚ, ਕਿਸ ਤਰ੍ਹਾਂ ਵੇਖ ਦਿੱਲੀ ਦਾ ਲਾਅ ਐਂਡ ਆਰਡਰ ਕਿੱਦਾਂ ਵੇਖਦੇ?
ਨਹੀਂ, ਮੇਰਾ ਇਹ ਕਾਰਨ ਹੈ ਜੀ ਕਿ ਇਹਦੇ ਵਿੱਚ ਦਾਲ ਵਿੱਚ ਕਾਲਾ ਹੈ, ਹਾਰ ਦੇਖ ਕੇ ਆਮ ਆਦਮੀ ਪਾਰਟੀ ਸ਼ੜਯੰਤਰ ਕਰ ਰਹੀ ਹੈ।
ਤੇ ਜਿਹੜੇ punjab ਦਾ, ਹਾਂਜੀ ਜੀ, punjab
ਅੱਜ ਇਲੈਕਸ਼ਨ ਤੇ ਆਈਏ ਜੀ ਇਹਦੇ ਤੇ ਕਿ ਇਹਦੇ ਬਾਰੇ ਮੈਂ ਅੱਜ ਤੁਹਾਡੇ ਤੋਂ ਚਾਹੁੰਦਾ ਕਿ ਲੋਕਤੰਤਰ ਦੇ ਤੁਸੀਂ ਚੌਥੇ ਸਤੰਭ ਹੋ। ਇਹ ਜੋ ਧੱਕੇਸ਼ਾਹੀ ਚੱਲ ਰਹੀ ਹੈ, ਜੋ ਲੋਕਤੰਤਰ ਦੀ ਹੱਤਿਆ ਹੋ ਰਹੀ ਹੈ, ਇਹਦੇ ਤੇ ਪ੍ਰੈਸ ਵੀ ਸਾਨੂੰ ਕੋਆਪਰੇਟ ਕਰੇ ਔਰ ਇਹਨਾਂ ਨੂੰ ਐਕਸਪੋਜ਼ ਕਰੇ ਲੋਕਾਂ ਦੇ ਸਾਹਮਣੇ ਕਿ ਕਿੱਦਾਂ ਇਹ ਲੋਕਤੰਤਰ ਦੀ ਹੱਤਿਆ ਕਰ ਰਹੇ ਨੇ। ਔਰ ਖਾਸ ਕਰ ਖੁਸ਼ਦਿਲ ਜੀ, ਜਿਹੜੇ ਕਿ ਅੱਜ ਇਲੈਕਟੋਰਲ ਆਫੀਸਰ ਨੇ ਔਨ ਰਿਕਾਰਡ ਉਹਨਾਂ ਨੇ ਕਿਹਾ ਕਿ ਜੀ ਮੈਂ ਕਲੀਅਰ ਨਹੀਂ ਕਰਨੀ, ਮੈਂ ਤੇ ਲਿਸਟ ਲਾਊਂਗਾ।
ਸ਼ਹਿਰ ਵਾਸੀਆਂ ਨੂੰ।
ਫਿਰ ਕਾਹਦੀ ਸਕਰੂਟਨੀ ਹੈ? ਮਤਲਬ ਸਕਰੂਟਨੀ ਜਦੋਂ ਸਭ ਦੀ ਹੋ ਰਹੀ, ਉਹ ਚਲੇ ਗਏ ਘਰਾਂ ਨੂੰ, ਤੇ ਫਿਰ ਤੇ ਡਿਕਟੇਟਰ ਬਣ ਗਏ ਖੁਸ਼ਦਿਲ ਜੀ, ਜਿਹਦਾ ਮਰਜ਼ੀ ਨਾਂ ਕੱਟ ਦੇਣ, ਜਿਹਦਾ ਮਰਜ਼ੀ ਨਾਂ ਸਹੀ ਮਾਰ ਦੇਣ।
ਇਹ ਕੋਈ ਤਰੀਕਾ ਹੈ ਇਲੈਕਸ਼ਨ ਕਰਾਉਣ ਦਾ? ਅਸੀਂ ਇੰਨੇ ਇਲੈਕਸ਼ਨ ਲੜੇ ਨੇ, ਖੁਸ਼ਦਿਲ ਜਦੋਂ ਪੈਦਾ ਵੀ ਨਹੀਂ ਹੋਏ ਹੋਣਗੇ ਤਦ ਦੇ ਅਸੀਂ ਇਲੈਕਸ਼ਨ ਲੜਦੇ ਪਏ ਹਾਂ। ਛੋਟਾ ਆਫੀਸਰ ਹੈ, ਯੰਗ ਆਫੀਸਰ ਹੈ, ਤੇ ਉਹ ਹੁਣ ਅੱਜ ਦੀ ਡੇਟ ਵਿੱਚ ਕੀ ਉਹਨਾਂ ਨੂੰ ਡਰ ਹੈ ਕਿ ਜਦੋਂ ਸਕਰੂਟਨੀ ਹੋ ਗਈ ਸਾਰਿਆਂ ਦਾ, ਉਹ ਕਹਿੰਦੇ 3 ਵਜੇ ਦਾ ਮੈਂ ਦੇਖਣਾ। 3 ਵਜੇ ਤੇ ਇਸ ਕਰਕੇ ਦਿੱਤਾ ਹੁੰਦਾ ਹੈ ਕਿ ਇੱਕ ਇੱਕ ਵਾਰਡ ਨੂੰ ਬੁਲਾਉਣਾ ਹੁੰਦਾ ਹੈ। ਜਦੋਂ ਸਭ ਨੇ ਕਹਿਤਾ ਆਬਜੈਕਸ਼ਨ ਕਿਸੇ ਨੂੰ ਨਹੀਂ, ਫਿਰ ਤੁਸੀਂ ਕਿਉਂ ਕਹਿੰਦੇ ਹੋ ਮੈਂ ਲਿਸਟ 3 ਵਜੇ ਲਾਵਾਂਗਾ? ਕੀ ਤੁਸੀਂ ਡਿਕਟੇਟਰ ਹੋ? ਤੁਸੀਂ ਡੈਮੋਕ੍ਰੇਸੀ ਦੇ ਲਾਏ ਹੋਏ ਅਫਸਰ ਹੋ। ਤੁਹਾਡਾ ਫਰਜ਼ ਹੈ ਲੋਕਤੰਤਰ ਦੀ ਹੱਤਿਆ ਕਰਨਾ? ਖੁਸ਼ਦਿਲ ਜੀ, ਤੁਸੀਂ ਇਹ ਉਸ ਕਾਨੂੰਨ ਨੂੰ ਔਨ ਰਿਕਾਰਡ ਕਹਿ ਰਹੇ ਹੋ ਔਰ ਇਹ ਚੈਲੰਜ ਹੋਏਗਾ ਹਾਈ ਕੋਰਟ ਹੀ। ਤੁਹਾਡੇ ਲਾਇਰ ਬੈਠੇ ਨੇ, ਲਾਇਰ ਚੰਡੀਗੜ੍ਹ ਹੀ ਵੇਟ ਕਰ ਰਹੇ ਨੇ। Will go to court also on this issue. They will have, especially Mr. Khushdil Singh ji and other officers who are commending this wrong procedure, they will be answerable to the honorable court, I assure.